ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ Mamta Kanakwal, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ Mamta Kanakwal ਚੈਨਲ ਉੱਪਰ। ਲਓ ਜੀ, ਅੱਜ ਤੁਹਾਨੂੰ ਸੁਣਾਉਣਾ ਆਪਾਂ ਬਹੁਤ ਹੀ ਪਿਆਰਾ ਜਿਹਾ ਗੀਤ ਹੈ। ਉਮੀਦ ਹੈ ਤੁਹਾਨੂੰ ਬਹੁਤ ਪਸੰਦ ਆਊਗਾ ਜੀ। ਤੇ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੁਹਾਡੀ ਆਪਾਂ ਵਧੀਆ ਫੁੱਲ ਸਪੋਰਟ ਦੀ ਲੋੜ ਹੈ ਜੀ, ਹੈ ਨਾ? ਤੇ ਤੁਹਾਡੀ ਸਪੋਰਟ ਨਾਲ ਹੀ ਆਪਾਂ ਥੋੜ੍ਹਾ ਜਿਹਾ ਵਧੀਆ ਗੀਤ ਹੋਰ ਮਿਹਨਤ ਕਰਕੇ ਗਾਵਾਂਗੇ। ਤੇ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਲਓ ਜੀ, ਸੁਣੋ ਗੀਤ। ਡਾਚੀ ਵਾਲਿਆ ਮੋੜ ਮੁਹਾਰ ਵੇ, ਸੋਹਣੀ ਵਾਲਿਆ ਲੈ ਚੱਲ ਨਾਲ ਵੇ। ਡਾਚੀ ਵਾਲਿਆ ਮੋੜ ਮੁਹਾਰ ਵੇ, ਸੋਹਣੀ ਵਾਲਿਆ ਲੈ ਚੱਲ ਨਾਲ ਵੇ। ਮੇਰੀ ਡਾਚੀ ਦੇ ਗਲ ਵਿੱਚ ਟੱਲੀਆਂ ਵੇ, ਮੈਂ ਪੀਰ ਮਨਾਵਣ ਚੱਲੀ ਆਂ। ਮੇਰੀ ਡਾਚੀ ਦੇ ਗਲ ਵਿੱਚ ਟੱਲੀਆਂ ਵੇ, ਮੈਂ ਪੀਰ ਮਨਾਵਣ ਚੱਲੀ ਆਂ। ਤੇਰੀ ਡਾਚੀ ਦੀ ਸੋਹਣੀ ਚਾਲ ਵੇ, ਤੇਰੀ ਡਾਚੀ ਦੀ ਸੋਹਣੀ ਚਾਲ ਵੇ, ਡਾਚੀ ਵਾਲਿਆ ਮੋੜ ਮੁਹਾਰ ਵੇ, ਡਾਚੀ ਵਾਲਿਆ ਮੋੜ ਮੁਹਾਰ ਵੇ। ਤੇਰੀ ਡਾਚੀ ਥਲਾਂ ਨੂੰ ਚੀਰ ਨੀ ਵੇ, ਮੈਂ ਪੀਰਾਂ ਦੀ ਸੁੱਖ ਨੀ ਅਖੀਰ ਨੀ। ਤੇਰੀ ਡਾਚੀ ਥਲਾਂ ਨੂੰ ਚੀਰ ਨੀ ਵੇ, ਮੈਂ ਪੀਰਾਂ ਦੀ ਸੁੱਖ ਨੀ ਅਖੀਰ ਨੀ। ਆ ਕੇ ਤੱਕ ਜਾ ਸਾਡਾ ਹਾਲ ਵੇ, ਹਾਏ, ਆ ਕੇ ਤੱਕ ਜਾ ਸਾਡਾ ਹਾਲ ਵੇ, ਡਾਚੀ ਵਾਲਿਆ ਮੋੜ ਮੁਹਾਰ ਵੇ। ਇਹ ਸੋਹਣੀ ਵਾਲਿਆ ਲੈ ਚੱਲ ਨਾਲ ਵੇ, ਡਾਚੀ ਵਾਲਿਆ ਮੋੜ ਮੁਹਾਰ ਵੇ। ਤੇਰੀ ਡਾਚੀ ਦੇ ਚੁੰਮਦੀ ਆਂ ਪੈਰ ਵੇ, ਤੇਰੇ ਸਿਰ ਦੀ ਮੰਗਦੀ ਆਂ ਖੈਰ ਵੇ। ਤੇਰੀ ਡਾਚੀ ਦੇ ਚੁੰਮਦੀ ਆਂ ਪੈਰ ਵੇ, ਤੇਰੇ ਸਿਰ ਦੀ ਮੰਗਦੀ ਖੈਰ ਵੇ। ਸਾਡੀ ਜਿੰਦੜੀ ਨੂੰ ਨਾ ਗਾਲ ਵੇ, ਸਾਡੀ ਜਿੰਦੜੀ ਨੂੰ ਨਾ ਇੰਜ ਗਾਲ ਵੇ। ਡਾਚੀ ਵਾਲਿਆ ਮੋੜ ਮੁਹਾਰ ਵੇ, ਸੋਹਣੀ ਵਾਲਿਆ ਲੈ ਚੱਲ ਨਾਲ ਵੇ। ਤੇਰੀ ਡਾਚੀ ਤੋਂ ਸਦਕੇ ਜਾਨੀ ਆਂ ਵੇ, ਮੈਂ ਪੰਜਾਂ ਪੀਰਾਂ ਨੂੰ ਮਨਾਉਨੀ ਆਂ। ਤੇਰੀ ਡਾਚੀ ਤੋਂ ਸਦਕੇ ਜਾਨੀ ਆਂ ਵੇ, ਮੈਂ ਪੰਜਾਂ ਪੀਰਾਂ ਨੂੰ ਪਈ ਮਨਾਉਨੀ ਆਂ। ਸੁੱਖਾਂ ਸੁੱਖਨੀਆਂ ਤੇਰੀਆਂ ਲਾਲ ਵੇ, ਓ ਤੇਰੀਆਂ ਸੁੱਖਾਂ ਸੁੱਖਨੀਆਂ ਲਾਲ ਵੇ। ਡਾਚੀ ਵਾਲਿਆ ਮੋੜ ਮੁਹਾਰ ਵੇ, ਸੋਹਣੀ ਵਾਲਿਆ ਲੈ ਚੱਲ ਨਾਲ ਵੇ, ਓ ਡਾਚੀ ਵਾਲਿਆ ਮੋੜ ਮੁਹਾਰ ਵੇ। ਧੰਨਵਾਦ।